ਤਾਂ ਉਧਰ ਮਿਸਲ ਸਤਲੁਜ ਦੇ ਵੱਲੋਂ ਅਹਿਮ ਮੁੱਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਮਿਸਲ ਸਤਲੁਜ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਪੰਥਕ ਸਿਆਸਤ ਉੱਤੇ ਚਰਚਾ ਕੀਤੀ ਹੈ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਿਸਲ ਸਤਲੁਜ ਵੱਲੋਂ 21 ਤਰੀਕ ਨੂੰ ਜਥੇਦਾਰ ਸਾਹਿਬ ਕੋਲੇ ਮਿਲ ਕੇ ਆਏ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲੋਂ। ਉਸੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਜੋ ਇਸ ਟਾਈਮ ਪੰਥਕ ਸਿਆਸਤ ਦੇ ਵਿੱਚ ਜੋ ਪਿਆ ਵਿਆ, ਕਨਫਿਊਜ਼ਨ ਹੋਇਆ ਵਿਆ ਜਾਂ ਕਿਓਸ ਪਿਆ, ਇਹਦੇ ਬਾਬਤ ਮਿਲੇ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਸੀ ਕਿ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਪੰਥਕ ਤੌਰ ਤੇ, ਕਿਉਂਕਿ ਹੁਣ ਉਹ ਪੰਥ ਦੇ ਅਰੀਨਾ 'ਚ ਆ ਗਈ ਆ ਗੱਲ, ਤਾਂ ਜੋ ਵੀ ਉਹ ਫੈਸਲਾ ਲੈਣਗੇ ਅਸੀਂ ਉਹਦੇ ਨਾਲ ਸਮਰਪਿਤ ਹਾਂ। ਜੋ ਵੀ ਉਹ ਲੈਣਗੇ ਅਸੀਂ ਉਹਦਾ ਮਤਲਬ ਇਸਤਕਬਾਲ ਕਰਾਂਗੇ ਤੇ ਉਹਨਾਂ ਦੇ ਜੋ ਵੀ ਉਹ ਸਟੈਪ ਲੈਣਗੇ ਉਹਦੇ ਵਾਸਤੇ ਅਸੀਂ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਸਮਰਪਿਤ ਹਾਂ ਤੇ ਉਹਨਾਂ ਨੂੰ ਸਪੋਰਟ ਕਰਾਂਗੇ ਉਹਦੇ ਵਿੱਚ। ਪਰ ਨਾਲ ਦੀ ਨਾਲ ਜੋ ਕੁਝ ਸਾਡੀਆਂ ਰਾਏ ਸੀਗੀਆਂ ਜਾਂ ਸਾਨੂੰ ਅਸੀਂ ਸਮਝਦੇ ਸੀਗੇ ਕਿ ਵੀ ਸਾਨੂੰ ਵਿਚਾਰ ਆਪਦੇ ਦੇਣੇ ਚਾਹੀਦੇ ਆ, ਹਾਲਾਂਕਿ ਉਹ ਉਹਨਾਂ ਦਾ ਆਪਦਾ ਪ੍ਰੈਰੋਗੇਟਿਵ ਆ ਕਿ ਵੀ ਉਹ ਉਸ ਚੀਜ਼ ਨੂੰ ਉਹ ਉਹਦੇ ਚੋਂ ਕਿੰਨਾ ਉਹ ਲੈਂਦੇ ਆ ਜਾਂ ਪੂਰਾ ਕਿੰਨਾ ਇਹ ਨਾਲ ਸਹਿਮਤ ਹੁੰਦੇ ਆ ਜਾਂ ਕਿੰਨਾ ਫੈਸਲੇ 'ਚ ਵਰਤੇ ਉਹਨਾਂ ਦਾ। ਪਰ ਅਸੀਂ ਜੋ ਵਿਚਾਰ ਦੇਣੇ ਸੀ ਅਸੀਂ ਨਾਲ ਦੇ ਕੇ ਆਏ ਆ, ਉਹ ਤੁਹਾਡੇ ਨਾਲ ਸਾਂਝੇ ਕਰਦੇ ਆ। ਇੱਕ ਤਾਂ ਅਸੀਂ 11 ਅਕਾਲੀ ਲੀਡਰਸ ਦੀ ਲਿਸਟ ਦੇ ਕੇ ਆਏ ਆ, ਜਿਨ੍ਹਾਂ ਦਾ ਅਸੀਂ ਸਮਝਦੇ ਆ ਕਿ ਜਿਨ੍ਹਾਂ ਨੇ ਪੰਥ ਤੇ ਕੌਮ ਨਾਲ ਧਰੋਹ ਕਮਾਇਆ, ਉਸ ਸਮੇਂ ਮੌਜਾਂ ਮਾਣੀਆਂ ਜਾਂ ਉਹ ਐਕਟਿਵਲੀ ਪਾਰਟਿਸਪੇਟ ਕੀਤਾ ਕਿ ਵੀ ਜਦੋਂ ਬੇਅਦਬੀਆਂ ਹੋਈਆਂ ਜਾਂ ਹੋਰ ਉਦੋਂ ਬਾਅਦ ਜਿਹੜੇ ਆਪਣਾ ਕਾਂਡ ਹੋਏ ਜਿਵੇਂ ਬਰਗਾੜੀ ਦਾ ਜਾਂ ਬਹਿਬਲ ਦਾ, ਤਾਂ ਉਹਦੇ ਵਿੱਚ ਉਹ ਪਾਰਟਿਸਪੈਂਟ ਸੀਗੇ ਤੇ ਉਹਨਾਂ ਨੇ ਉਹਨੂੰ ਉਸ ਸਮੇਂ ਜਾਂ ਤਾਂ ਐਕਟਿਵਲੀ ਪਾਰਟਿਸਪੇਟ ਕੀਤਾ ਜਾਂ ਉਸ ਸਮੇਂ ਉਹਨਾਂ ਨੇ ਕੋਈ ਐਸਾ ਸਟੈਪ ਨਹੀਂ ਚੱਕਿਆ, ਬਟ ਆਪਦੀਆਂ ਮਲਾਈਆਂ ਖਾਂਦੇ ਰਹੇ ਜਾਂ ਆਪਣਾ ਰਾਜਨੀਤਿਕ ਜਿਹੜਾ ਉਹ ਮਾਣਦੇ ਰਹੇ ਆਪਦਾ ਜਿਹੜਾ ਆਪਣਾ ਕਲਾਊਟ ਹੈਗਾ। ਉਹਦੇ ਨਾਲ ਨਾਲ ਹੋਰ ਜਿਹੜੇ ਲੋਕ ਹੈਗੇ ਆ, ਇਹ ਜਿਹੜੇ 11 ਦੀ ਆਪਾਂ ਲਿਸਟ ਦਿੱਤੀ ਹੈ, ਇਹਦੇ ਵਿੱਚ ਆਪਾਂ ਉਹਨਾਂ ਨੂੰ ਇਹ ਕਿਹਾ ਕਿ ਇਹ 11 ਦੇ 11 ਬੰਦੇ ਅਕਾਲੀ ਸਿਆਸਤ ਤੋਂ ਪਾਸੇ ਕਰਨੇ ਚਾਹੀਦੇ ਆ। ਇਸ ਤੋਂ ਇਲਾਵਾ ਜਿਹੜਾ ਹੈਗਾ ਆ ਕੁਝ ਲੋਕ ਜਿਹੜੇ ਬਾਕੀ ਹੈਗੇ ਆ ਉਹਨਾਂ ਨੂੰ ਜੋ ਢੁਕਵੀਆਂ ਤਨਖਾਹਾਂ ਲੱਗ ਸਕਦੀਆਂ ਉਹ ਲਾਈਆਂ ਜਾਣ, ਉਹਨਾਂ ਨੂੰ ਆਇਡੈਂਟੀਫਾਈ ਕਰਕੇ। ਤੇ ਇੱਕ ਤਾਂ ਇਹ ਜਿਹੜਾ ਮੁੱਖ ਹੈਗਾ ਕਿ ਜਿੰਨੀ ਦੇਰ ਇਹਨਾਂ ਨੂੰ ਪਾਸੇ ਨਹੀਂ ਆਪਾਂ ਕਰਦੇ, ਉਨੀ ਦੇਰ ਅਕਾਲੀ ਸਿਆਸਤ ਜਿਹੜੀ ਕਿ ਪੰਥ ਦੀ ਸਿਆਸਤ ਆ ਜਾਂ ਪੰਥ ਦੀ ਵਾੜ ਆ, ਉਹ ਸੁਰੱਖਿਅਤ ਨਹੀਂ ਹੁੰਦੀ। ਇਸ ਤੋਂ ਇਲਾਵਾ ਆਪਾਂ ਉਹਨਾਂ ਨੂੰ ਸੁਝਾਅ ਹੋਰ ਦਿੱਤੇ ਆ ਕਿ ਰਿਵਾਈਵਲ ਵਾਸਤੇ ਕੀ ਕਰਨ ਦੀ ਲੋੜ ਆ, ਉਹ ਮੈਂ ਤੁਹਾਨੂੰ ਦੱਸ ਸਕਦਾ ਜੀ। ਇੱਕ ਹੈ ਕਿ ਵੀ ਅਕਾਲੀ ਦਲ ਨੂੰ ਇਹਨਾਂ ਨੂੰ ਪਾਸੇ ਕਰਨ ਤੋਂ ਬਾਅਦ ਅਕਾਲੀ ਦਲ ਆਪਦੇ ਜਿਹੜੇ ਮਿੱਥੇ ਵੇ ਸੰਵਿਧਾਨ ਸੀਗਾ ਉਹਦੇ ਤੋਂ 1974 ਤੋਂ ਹੀ ਪਾਸੇ ਹੋਣ ਲੱਗਿਆ, 1985 ਤੋਂ ਬਾਅਦ ਤਾਂ ਬਿਲਕੁਲ ਹੀ ਉਹਦੇ ਤੋਂ ਅਲੱਗ ਚਲਾ ਗਿਆ। ਤਾਂ ਆਪਦੇ ਮੂਲ ਸੰਵਿਧਾਨ ਵੱਲ ਮੁੜੇ, ਜਿੱਥੇ ਉਹਦਾ ਮੂਲ ਜਿਹੜਾ ਕੰਮ ਸੀਗਾ ਉਹ ਸੀਗਾ ਕਿ ਪੰਥ ਨੂੰ ਤੇ ਸਿੱਖ ਜਿਹੜੀਆਂ ਹੱਕ ਹਕੂਕ ਆ ਉਹਨਾਂ ਦੀ ਰੱਖਿਆ ਕਰਨਾ, SGPC ਦੀ ਵਾੜ ਬਣਨਾ। ਅੱਜ ਅਕਾਲੀ ਦਲ ਜਿਹੜਾ ਹੈਗਾ ਉਹ ਆਪਦੇ ਆਪ ਨੂੰ ਕਦੀ ਪੰਜਾਬੀ ਪਾਰਟੀ ਕਹਿੰਦਾ, ਕਦੀ ਸੈਕੂਲਰ ਪਾਰਟੀ ਕਹਿੰਦਾ, ਉਹ ਪੰਥਕ ਹਿੱਤਾਂ ਤੋਂ ਬਿਲਕੁਲ ਦੂਰ ਚਲਾ ਗਿਆ ਹੈਗਾ। ਇਸ ਤੋਂ ਇਲਾਵਾ ਜਿਹੜਾ ਹੈਗੇ ਅਗਲੇ ਦੋ ਚੀਜ਼ਾਂ ਹੋਰ ਸੀ ਕਿ ਦੁਨੀਆ ਭਰ 'ਚ ਜਿਹੜਾ ਫੈਲਿਆ ਹੋਇਆ ਸਿੱਖ ਭਾਈਚਾਰਾ ਹੈ, ਜਦੋਂ ਇਹ ਕਰਨ ਤੋਂ ਬਾਅਦ ਦੁਨੀਆ ਭਰ 'ਚ ਜਿਹੜਾ ਫੈਲਿਆ ਹੋਇਆ ਸਿੱਖ ਭਾਈਚਾਰਾ, ਉਹਦੇ ਵਾਸਤੇ ਅਕਾਲੀ ਜਿਹੜੀ ਹੈਗੀ ਆ ਮੈਂਬਰਸ਼ਿਪ ਹੈਗੀ ਆ ਜਿਹੜੀ, ਉਹ ਖੋਲ੍ਹੀ ਜਾਵੇ। ਅੱਜ ਜੇ ਤੁਸੀਂ ਅਕਾਲੀ ਦਲ ਦੇ ਮੈਂਬਰ ਬਣਨਾ ਚਾਹੁੰਦੇ ਹੋ, ਤੁਹਾਡੇ ਕੋਲ ਕੋਈ ਤਰੀਕਾ ਨਹੀਂ। ਮੇਰੇ ਖਿਆਲ 10-15 ਸਾਲ ਤੋਂ ਪਤਾ ਨਹੀਂ ਉਹਨਾਂ ਨੇ ਕੋਈ ਮੈਂਬਰਸ਼ਿਪ ਬਣਾਈ ਆ ਕਿ ਨਹੀਂ ਬਣਾਈ, ਤੇ ਉਹ ਖੋਲ੍ਹਿਆ ਜਾਵੇ ਤੇ ਤਰੀਕਾਕਾਰ ਜਿਹੜਾ ਸੀਗਾ ਪੁਰਾਣਾ, ਉਸੇ ਤਰੀਕੇ ਨਾਲ ਸੰਵਿਧਾਨ ਪੁਰਾਣਾ ਬਹਾਲ ਕਰਕੇ ਉਸੇ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਹੋਣ, ਡੈਲੀਗੇਟਸ ਚੁਣੇ ਜਾਣ ਤੇ ਲੀਡਰਸ਼ਿਪ ਦੁਬਾਰਾ ਐਮਰਜ ਹੋਵੇ, ਤਾਂ ਕਿ ਇੱਕ ਉਹ ਲੀਡਰਸ਼ਿਪ ਐਮਰਜ ਹੋਵੇ ਜਿਹੜੀ ਪੰਥਕ ਹਿੱਤਾਂ ਨੂੰ ਰੱਖ ਸਕੇ, ਪੰਜਾਬ ਦੇ ਹਿੱਤਾਂ ਨੂੰ ਵੇਖ ਸਕੇ ਤੇ ਜਿਹੜਾ ਅਕਾਲੀ ਦਲ ਦਾ ਮੂਲ ਸਿਧਾਂਤ ਆ ਜਾਂ ਮੂਲ ਕਾਰਨ ਆ ਬਣਾਉਣ ਦਾ, ਉਹ ਸੁਰੱਖਿਅਤ ਕਰ ਸਕੇ। ਤੇ ਇਸ ਤੋਂ ਇਲਾਵਾ ਅਸੀਂ ਆਪ ਦਾ ਜਿਹੜਾ ਆਪਣਾ ਹੈਗਾ ਮਿਸਲ ਸਤਲੁਜ ਵੱਲੋਂ ਇੱਕ ਗੱਲ ਪੰਥ ਦੀ ਗੱਲ ਪੰਜਾਬ ਦੀ ਡਾਕੂਮੈਂਟ ਰਿਲੀਜ਼ ਕੀਤਾ ਗਿਆ ਸੀ, ਉਹਦਾ ਖਰੜਾ ਦੇ ਕੇ ਆਏ ਆ ਕਿ ਜਿਹੜਾ ਕਿ ਅਨੰਦਪੁਰ ਸਾਹਿਬ ਦੇ ਮਤੇ ਤੋਂ ਸੇਧ ਲੈਂਦਾ ਹੋਇਆ ਅੱਗੇ ਦੀ ਜੋ ਅੱਜ ਦੇ ਢੁਕਵੇਂ ਸਮੇਂ ਵਾਸਤੇ ਆਪਾਂ ਕੀ ਕੀ ਟੀਚਿਆਂ ਵਾਸਤੇ ਲੜ ਸਕਦੇ ਹਾਂ, ਕਿਹੜੇ ਟੀਚਿਆਂ ਵਾਸਤੇ ਸੰਘਰਸ਼ ਕਰ ਸਕਦੇ ਹਾਂ, ਕਿਹੜੇ ਟੀਚੇ ਆਪਾਂ ਨੂੰ ਪ੍ਰਾਪਤ ਕਰਨੇ ਜ਼ਰੂਰੀ ਆ, ਉਹਦਾ ਦੇ ਕੇ ਆਏ ਹਾਂ। ਸੋ ਇਹ ਮੁੱਖ ਤੌਰ ਤੇ ਸੀਗਾ। ਅੱਜ ਦਾ ਜਿਹੜਾ ਸਮਾਂ ਹੈ ਉਹ ਬਹੁਤ ਹੀ ਸਿੱਖਾਂ ਵਾਸਤੇ ਭਿਆਨਕ ਹੈਗਾ। ਜਿਸ ਤਰੀਕੇ ਨਾਲ ਸਾਡੀ ਪੰਥਕ ਪਾਰਟੀ ਨੂੰ ਪਿੱਛੇ ਖੋਰਾ ਲੱਗਿਆ, ਇਹ ਸਮਝ ਲਓ ਉਹ ਜਿਹਾ ਹੀ ਸਮਾਂ ਹੈ ਜਿਵੇਂ ਆਪਣਾ ਮਹਾਰਾਜਾ ਦੇ ਰਾਜ ਤੋਂ ਬਾਅਦ ਸਾਡੀ ਫੌਜ ਖਤਮ ਹੋਈ ਤੇ ਹੌਲੀ ਹੌਲੀ ਇੱਥੇ ਅੰਗਰੇਜ਼ਾਂ ਦਾ ਰਾਜ ਆ ਗਿਆ ਤੇ ਅੱਜ ਤੱਕ ਆਪਾਂ ਉਹਨੂੰ ਸਮੇਂ ਨੂੰ ਸੰਭਾਲ ਨਹੀਂ ਸਕੇ। ਸਮਾਂ ਸੰਭਾਲਣ ਦਾ ਵਕਤ ਆ। ਮਾੜੀ ਲੀਡਰਸ਼ਿਪ ਜਿਹੜੀ ਕਿ ਜਿਨ੍ਹਾਂ ਨੂੰ ਚਾਹੇ ਮਹੰਤ ਕਹਿ ਲਓ, ਮਸੰਦ ਕਹਿ ਲਓ, ਡੋਗਰੇ ਕਹਿ ਲਓ, ਇਹਨਾਂ ਨੂੰ ਪਾਸੇ ਕਰੋ, ਇਹਨਾਂ ਨੂੰ ਸਾਈਡ ਕੀਤਾ ਜਾਵੇ ਤੇ ਇਹਨਾਂ ਨੂੰ ਆਪਣਾ ਜਿਹੜੀ ਹੈਗੀ ਫਰੈਸ਼ ਲੀਡਰਸ਼ਿਪ ਯੰਗਸਟਰਸ ਦੀ ਜਾਂ ਪੰਥ ਪ੍ਰਸਤ ਲੋਕਾਂ ਦੀ ਖੜ੍ਹੀ ਕੀਤੀ ਜਾਵੇ ਤੇ ਪਾਰਟੀ ਨੂੰ ਫੇਰ ਸੁਰਜੀਤ ਕੀਤੀ। 11 ਦੀ ਲਿਸਟ ਹੈ ਜੀ, ਅਸੀਂ ਤੁਹਾਨੂੰ ਸਾਰਿਆਂ ਨੂੰ ਉਹ ਲਿਸਟ ਦੇ ਦਿੰਦੇ ਹਾਂ, ਫੋਟੋ ਕਾਪੀ ਦੇ ਦਿੰਦੇ ਹਾਂ ਲੈਟਰ ਦੀ ਜਿਹੜੀ ਦੇ ਕੇ ਆਏ ਹਾਂ, ਨਾਲ ਲਿਸਟ ਦੇ ਦਿੰਦੇ ਹਾਂ। ਮੁੱਖ ਤੌਰ ਤੇ ਮੈਂ ਤੁਹਾਨੂੰ ਸੁਣਾ ਦਿੰਦਾ ਜੀ: ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਵਿਰਸਾ ਸਿੰਘ ਵਲਟੋਹਾ, ਦਲਜੀਤ ਸਿੰਘ ਚੀਮਾ, ਸੁਰਜੀਤ ਸਿੰਘ ਰੱਖੜਾ, ਬੀਬੀ ਹਰਸਿਮਰਤ ਕੌਰ ਬਾਦਲ ਤੇ ਕੁਲਵਿੰਦਰ ਸਿੰਘ ਭੂੰਦੜ। ਆਪਣਾ ਮੁੱਖ ਇਹ ਸੀਗਾ ਕਿ ਕੋਈ ਇਹ ਨਾ ਵੇਖਿਆ ਜਾਵੇ ਕਿ ਵੀ ਇਹ ਕਿਹੜੇ ਧੜੇ 'ਚ ਆ, ਕਿੱਥੇ ਆ। ਤੁਸੀਂ ਆਬਜੈਕਟਿਵਲੀ ਵੇਖੋ ਕਿ ਕਿਹੜੇ ਨੇ ਉਦੋਂ ਮੌਜਾਂ ਮਾਣੀਆਂ, ਕਿਹੜੇ ਨੇ ਪੰਥ ਦੇ ਵਿਰੋਧੀ ਤਾਕਤਾਂ ਨਾਲ ਹੱਥ ਮਿਲਾਇਆ ਜਾਂ ਉਹਨਾਂ ਤੋਂ ਸਹਾਇਤਾ ਲਈ ਜਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ, ਤੁਸੀਂ ਉਸ ਹਿਸਾਬ ਨਾਲ ਫੈਸਲਾ ਵੇਖੋ ਜੀ। ਇਹ ਗੱਲ ਇਹਨੂੰ ਘੱਟ ਵੱਧ ਕਰਨਾ, ਕੁਝ ਵੀ ਕਰਨਾ, ਉਹ ਜਥੇਦਾਰ ਸਾਹਿਬ ਦਾ ਆਪਦਾ ਪ੍ਰੈਰੋਗੇਟਿਵ ਆ। ਆਪਾਂ ਤਾਂ ਇੱਕ ਸੁਝਾਅ ਦੇ ਸਕਦੇ ਹਾਂ ਕਿ ਵੀ ਇਸ ਤਰੀਕੇ ਆ। ਹਾਂ, ਹੋਰ ਵੀ ਜੇ ਉਹ ਸਮਝਦੇ ਆ ਕਿ ਕੋਈ ਹੋਰ ਵੀ ਹੈਗੇ।